Bhindranwala ਦਾ ਮੈਂ ਪ੍ਰਧਾਨ ਹਾਂ।
ਜਿਹੜਾ ਅੱਜ ਤੁਸੀਂ ਮਾਰਚ ਕਰ ਰਹੇ ਹੋ, ਕੀ ਤੁਹਾਡਾ ਏਜੰਡਾ ਹੈ, ਕਾਹਦੇ ਵਾਸਤੇ ਮਾਰਚ ਕਰ ਰਹੇ ਹੋ?
ਜਿਹੜਾ ਕਿ ਭਾਈ gurbaksh singh khalsa ਚੌਦਾਂ ਨਵੰਬਰ ਤੋਂ ਅੱਜ ਅਠਤਾਲੀ ਦਿਨ ਹੋ ਗਏ ਉਹਨਾਂ ਨੂੰ ਅੰਬਾਲਾ ਬੈਠਿਆਂ ਨੂੰ, ਉਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੈਠੇ ਹੋਏ ਨੇ। ਉਹਨਾਂ ਨੂੰ ਮੁੱਖ ਰੱਖ ਕੇ ਅਸੀਂ ਰੱਖਿਆ ਮਾਰਚ।
ਜੇ ਉਹਨਾਂ ਦੀ ਰਿਹਾਈ ਨਹੀਂ ਕੀਤੀ ਜਾਂਦੀ ਤਾਂ ਅਗਲਾ ਸਟੈਪ ਕੀ ਹੋਏਗਾ? ਭਾਈ ਗੁਰਬਖਸ਼ ਸਿੰਘ ਨੂੰ ਨਾ ਹੋ ਜਾਏ ਤਾਂ ਉਹਦੀ ਉਹਦੀ ਜ਼ਿੰਮੇਵਾਰ ਕਿਹੜੀ ਕੌਣ ਹੋਏਗਾ?
ਇਸ ਦੇ ਲਈ ਅਸੀਂ ਪੂਰੇ ਭਾਰਤ ਗੌਰਮੈਂਟ ਨੂੰ ਹੀ, ਜਿੱਥੇ ਸਟੇਟ ਗੌਰਮੈਂਟ ਹੈ ਪੰਜਾਬ ਦੀ, ਅਕਾਲੀ ਸਰਕਾਰ ਬਾਦਲ ਸਾਹਿਬ ਨੇ ਜਾਂ ਉਹਨਾਂ ਦੇ ਨਾਲ ਦੇ ਹੈ, ਜਾਂ ਹਰਿਆਣੇ ਦੇ ਵਿੱਚ ਹਰਿਆਣੇ ਦੀ ਜਿਹੜੀ ਗੌਰਮੈਂਟ ਖੱਟੜ ਸਾਹਿਬ ਦੀ ਹੈ ਔਰ ਸੈਂਟਰ ਦੀ ਹੈ, ਇਹਨਾਂ ਸਾਰਿਆਂ ਨੂੰ ਹੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਿੱਖਾਂ ਨਾਲ ਲੰਬੇ ਸਮੇਂ ਤੋਂ ਬੇਇਨਸਾਫੀਆਂ ਹੋ ਰਹੀਆਂ। ਪੂਰੇ ਦੁਨੀਆ ਭਰ ਦਾ ਯੂ ਐਨ ਓ ਦਾ ਅਸੂਲ ਹੈ ਤੇ ਕਾਨੂੰਨ ਨੇ ਕਿ ਜਦੋਂ ਕੋਈ ਵਿਅਕਤੀ ਕਿਸੇ ਵੀ ਜ਼ੁਲਮ ਦੇ ਤਹਿਤ ਕੋਈ ਸਜ਼ਾ ਭੁਗਤ ਲੈਂਦਾ ਤੇ ਉਹਨੂੰ ਰਿਹਾਅ ਕਰਨ ਦਾ ਕਾਨੂੰਨ ਹੈ। ਪਰ ਇੱਥੇ ਸਿੱਖਾਂ ਨਾਲ ਹੀ ਇੱਕ ਵਿਤਕਰਾ ਕੀਤਾ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਕਿ ਉਹਨਾਂ ਨੂੰ ਸਜ਼ਾਵਾਂ ਤੋਂ ਲੰਬੀਆਂ ਜਿਹੜੀਆਂ ਉਹ ਉਮਰ ਕੈਦਾਂ ਕੱਟ ਚੁੱਕੇ ਆ, ਚੌਦਾਂ ਸਾਲ ਦੀ ਉਮਰ ਕੈਦ ਮੰਨੀ ਜਾ ਮੰਨੀ ਜਾਂਦੀ ਆ ਔਰ ਲਿਖੀ ਗਈ ਆ। ਇੱਥੇ ਅਠਾਈ ਅਠਾਈ ਉਨੱਤੀ ਉਨੱਤੀ ਸਾਲ ਹੋ ਗਏ ਆ ਜੇਲ੍ਹਾਂ 'ਚ ਬੈਠਿਆਂ ਨੂੰ, ਉਹਦੇ ਲਈ ਕੋਈ ਇਨਸਾਫ ਨਹੀਂ, ਕੋਈ ਦਲੀਲ ਵਕੀਲ ਅਪੀਲ ਨਹੀਂ, ਕੋਈ ਕੁਛ ਨਹੀਂ। ਜੇ Bhai Gurbaksh Singh Khalsa ਨੂੰ ਕੋਈ ਗੱਲ ਵਾਪਰ ਗਈ, ਕੋਈ ਉਹਨਾਂ ਨਾਲ ਘਟਨਾ ਉਹਨਾਂ ਸਰੀਰਕ ਤੌਰ ਤੇ ਹੋ ਗਈ, ਤਾਂ ਜਿਹੜੀ ਪਬਲਿਕ ਹੁੰਦੀ ਆ ਉਹ ਬਗਾਵਤ ਦੇ ਉੱਤੇ ਉਤਰ ਆਉਂਦੀ ਆ। ਮੁੜ ਕੇ ਸਰਕਾਰਾਂ ਕਹਿੰਦੀਆਂ ਕਿ ਪਬਲਿਕ ਬਗਾਵਤ ਕਰਦੀ ਆ। ਸਰਕਾਰਾਂ ਨੂੰ ਚਾਹੀਦਾ ਕਿ ਸਿੱਖਾਂ ਨੂੰ ਇਨਸਾਫ ਦੇਣ, ਸਜ਼ਾਵਾਂ ਕਰ ਚੁੱਕੇ ਉਹਨਾਂ ਨੌਜਵਾਨਾਂ ਨੂੰ ਉਹਨਾਂ ਦੇ ਘਰੇ ਆਪਣੇ ਬੱਚਿਆਂ 'ਚ ਆਪਣੇ ਮਾਂ-ਬਾਪ ਦੇ ਵਿੱਚ ਬੈਠਣ ਦਾ ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਬੈਠਣ ਦਿਓ, ਉਹਨਾਂ ਦੇ ਘਰਾਂ ਨੂੰ ਆਉਣ ਦਿਓ। ਇਸ ਤਰ੍ਹਾਂ ਨਾ ਵਿਤਕਰੇ ਕਰੋ। ਇਹ ਬਗਾਵਤ ਦਾ ਮੁੱਢ ਬਣਦੀਆਂ ਚੀਜ਼ਾਂ, ਮੁੜ ਕੇ ਦੁਨੀਆ ਬਗਾਵਤ ਤੇ ਉਤਰਦੀ ਹੈ, ਮੁੜ ਕੇ ਬਹੁਤ ਕੁਛ ਹੁੰਦਾ। ਫਿਰ।